ਦਖਸ਼ਣ ਅਪਲੀ ਨੰਬਰ ਦੇ ਕੰਟੀ ਪਰੇਸ਼ਰ ਰਟਾ ਜੀ ਇਤਨਾ ਜੀ 129 ਨੰਬਰ ਤੇ ਦੇਖੋ ਕਿਹੜਾ ਸ਼ੈਲਰ ਅਟੈਚਡ ਐ 129 ਨੰਬਰ ਉਹ ਨਾ ਮੁੰਡਾ ਆ ਮੇਰੇ ਕੋਲੇ ਉਹੀ ਕਾਟਦਾ ਹੀ ਚੱਕਰ ਆ ਕਾਟ ਮੰਗੀ ਜਾਂਦੇ ਕੰਨ 129 ਨੰਬਰ ਤੇ ਸ਼ੈਲਰ ਕਿਹੜਾ ਅਟੈਚ ਹੈ ਜੀ ਹਾਂ ਜੀ ਦੁਕਾਨ ਦੁਕਾਨ ਦਾ ਨੰਬਰ ਹੈ ਜੀ 129 ਦੁਕਾਨ ਦਾ ਨੰਬਰ ਆ ਫਿਰ ਇਹਨਾਂ ਤੇ ਕਾਰਵਾਈ ਕਰੋ ਦੇਖ ਕੇ ਗਾਮਨ ਕਰੋ ਪਹਿਲਾਂ ਫਟੀਆਂ ਝੁੱਗੀਆਂ ਵਾਲੇ ਬਾਹਰੋਂ ਆ ਜਾਂਦੇ ਜਿਹੜੇ ਹਾਂ ਜੀ ਅੱਛਾ ਜਿਹੜੇ ਤਾਂ ਪੱਕੇ ਬੈਠੇ ਨੇ ਉਹ ਛੇਤੀ ਚੋਰੀ ਨਹੀਂ ਕਰਦੇ ਉਹਨਾਂ ਨੂੰ ਡਰ ਹੁੰਦਾ ਵੀ ਸਾਨੂੰ ਇਹੇਥੋਂ ਭਜਾ ਦੇਣਗੇ ਅੱਛਾ ਜਿਹੜੇ ਸੀਜ਼ਨ ਦੇ ਮੌਕੇ ਆਉਂਦੇ ਅਕਰੀਲੇ ਕੜੇ ਵੀ ਅਸੀਂ ਫੜ ਕੇ ਕਮੇਟੀ ਛੱਡੇ ਸੀਗੇ ਬਾਅਦ ਉਹ ਚੁਗੀਆਂ ਚੱਕਾਈਆਂ ਗਈਆਂ ਸੈਕਟਰੀ ਫੇਰ ਆ ਕੇ ਬੈਠੇ ਉਹਨਾਂ ਦਾ ਫਿਰ ਕੀ ਹਲਚੋਰੀਆਂ ਚੱਲੀਆਂ ਸੈਕਟਰੀ ਵੀ ਕਹਿ ਸਕਦੇ ਹਾਂ ਸੈਕਟਰੀ ਆਪੇ ਸੈਕਟਰੀ ਸਾਹਿਬ ਨੂੰ ਮਾਰਕ ਕਰਦੇ ਆ ਜੀ ਸੈਕਟਰੀ ਮਾਰ ਹਾਂ ਕਹਿ ਦੋ ਧੁੱਗੀਆਂ ਵਾਲੇ ਦੇਖ ਕੜੇ ਨਵੇਂ ਆ ਕੇ ਬੰਦੇ ਆ ਹੈਲੋ ਇੱਕ ਨਾ ਝੁੱਗੀਆਂ ਵਾਲੇ ਕਹਿੰਦੇ ਨਵੇਂ ਆ ਕੇ ਬਹਿ ਜਾਂਦੇ ਸੀਜ਼ਨ ਦੇ ਵਿੱਚ ਜਿਹੜੇ ਬੈਠੇ ਆ ਕਹਿੰਦੇ ਉਹਨਾਂ ਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਮੈਂ ਉਹਨਾਂ ਨਾਲ ਵੀ ਨਾ ਚਕਵਾਦ ਵਾਸੀ ਅਸੀਂ ਅੱਜ ਚਿਰਨ ਸਾਹਿਬ ਤੋਂ ਵੀ ਫੋਨ ਕਰਵਾਇਆ ਸੀ ਆਪਣੇ ਐਸਐਸ ਜੀ ਸਾਹਿਬ ਨੂੰ ਅੱਛਾ ਅੱਛਾ ਹਾਂਜੀ ਹਾਂਜੀ ਕੋਈ ਸੋਕ ਸੇ ਬੁਲਾਈ ਹੈ ਹਾਂਜੀ ਅੱਛਾ ਪ੍ਰੋਬਲੀ ਅੱਜ ਅਸੀਂ ਕੋਸ਼ਿਸ਼ ਕਰਦੇ ਆ ਵੀ ਅੱਜ ਇਹਨਾਂ ਨੂੰ ਵਿਚਕਾ ਦਈਏ ਜੀ ਅਸੀਂ ਅੱਛਾ ਠੀਕ ਹੈ ਕੰਪਲੀਟਾਂ ਆ ਰਹੀ ਸੀ ਚੋਰੀਆਂ ਵੀ ਕਰਦੇ ਆ ਹਾਂ ਚੋਰੀਆਂ ਕਰਦੇ ਆ ਨਹੀਂ ਚੁਕਵਾ ਦਿਓ ਤੁਸੀਂ ਹਾਂ ਠੀਕ ਹੈ ਹੋਰ ਦੱਸੋ ਪਿਛਲੇ ਜਿਹੜੇ ਜਿਹੜਾ ਅਸੀਂ ਪੜ੍ਹੇ ਸੀ ਉਹਨਾਂ ਦੇ ਭਗਵਾਨਪੁਰਾ ਤੋਂ ਆਈ ਇਹ ਕਲੀਪ ਵੀਡੀਓ ਅੱਛਾ ਉਹ ਸਰਗਣਾ ਹੀ ਕਹਿ ਲਓ ਉਹਨਾਂ ਦਾ ਸਾਰਿਆਂ ਦਾ ਮੁੱਠੀ ਹੁੰਦੀ ਆ ਜੀ ਅੱਛਾ ਜਦੋਂ ਅਸੀਂ ਉਹਨੂੰ ਫੜ ਕੇ ਮਾਰਕੀਟ ਕਮੇਟੀ ਤੇ ਲੈ ਗਏ ਤੇ ਉਹਨੇ ਸ਼ਰਿਆਂ ਮਾਖਿਆ ਸੀ ਮੈਂ 1 ਲੱਖ ਰੁਪਿਆ ਦਿੱਤਾ ਹੈ ਅਫਸਰਾ ਨੂੰ ਤੇ ਮੈਂ ਕਿੱਥੋਂ ਪੂਰਾ ਕਰੀ ਕਿਹਦੇ ਉਹ ਲੜਕੀ ਬੋਲੀ ਸੀ ਜੀ ਅਸੀਂ ਪੁਲਿਸ ਕੇ ਲੈ ਕੇ ਗਏ ਭਗਵਾਨਪੁਰੇ ਦੀ ਜੀ ਬੜੀ ਬਦਨਾਮ ਔਰਤ ਆ ਅੱਛਾ ਉਹਨੇ ਕਹਿੰਦਾ ਤਾਂ ਅਫਸਰਾ ਨੂੰ ਰੱਬ ਜਾਣੇ ਜਿਹੋ ਬੱਚੇ ਲਿਆਉਂਦੀ ਐ ਅੱਛਾ ਮਹੀਨੇ ਬਾਅਦ ਆ ਚੁਗੀਆਂ ਆਲੇ ਹਾਂ ਅੱਛਾ ਲੋਕ ਕਹਿੰਦੇ ਸਰਸੇ ਤੋਂ ਬੱਚੇ ਲੱਗੇ ਹੁੰਦੇ ਐ ਜੋ ਅੱਛਾ ਵੀ ਇੱਧਰ ਚੋਰੀਆਂ ਕਰਾਂ ਉਹ ਬੱਚਿਆਂ ਤੋਂ ਚੋਰੀ ਕਰਦੇ ਵੈਸੇ ਅੱਜ ਤੱਕ ਕਦੇ ਉਹ ਦੇਖੇ ਨਹੀਂ ਕੋਈ ਹੋਈ ਤਾਂ ਮੈਨੂੰ ਜਦੋਂ ਮਾਰਨ ਕੋਈ ਫੋਨ ਕਰ ਲਿਆ ਹਾਂ ਨਹੀਂ ਹੋ ਜਾ ਕੋਈ ਨਹੀਂ ਪਹੁੰਚਾ ਹੁੰਦਾ ਹਾਂ ਤੇ ਬਾਕੀ ਤਾਂ ਚਲੋ ਹਜੇ ਮੰਡੀਆਂ ਚ ਕੋਈ ਡਿਸ਼ ਨਹੀਂ ਸ਼ਕਾਇਤ ਐ ਤਾਈ ਕੋਈ ਨਹੀਂ ਤੁਸੀਂ ਜੇ ਤੁਹਾਡੇ ਧਿਆਨ 'ਚ ਕੁਛ ਆਉਂਦਾ ਤਾਂ ਮੈਨੂੰ ਦੱਸਿਓ ਜੀ ਹਾਂ ਬਾਕੀ ਪਰ ਇਹਨਾਂ ਨੂੰ ਕਿਆ ਸੈਲਰੀ ਉਹਨੀਆਂ ਨਾਲ ਉਹਨਾਂ ਦੇ ਕਰਨਗੇ ਫਿਰ ਹੋਪਤਾਂ ਨਹੀਂ ਠੀਕ ਬਸ ਹਾਂ ਫਿਰ ਹੋਈ ਬਸ ਹਾਂ ਅਸੀਂ ਜਦੋਂ ਸਾਨੂੰ ਆਖਿਆ ਜਾਂਦਾ ਤੁਸੀਂ ਜਾਣ ਕੇ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਸ਼ਰਤ ਅਸੀਂ ਤਾਂ ਮਜਬੂਰੀ 'ਚ ਆਉਂਦੇ ਹਾਂ ਜੀ ਹੁਣ ਜੀਨ ਦੀ ਰੋਤਾ ਅਸੀਂ ਵੀ ਜ਼ਿੰਦਾਦਾਰ ਹਾਂ ਨਹੀਂ ਨਹੀਂ ਅਸੀਂ ਤਾਂ ਕਹਿੰਨੇ ਸਗੋ ਬੈਠ ਕੇ ਤੁਸੀਂ ਆਪਦੀਆਂ ਪ੍ਰੋਬਲਮ ਦੱਸੋ ਤੇ ਅਸੀਂ ਹੱਲ ਕਰਦੇ ਹਾਂ ਸਾਡੀ ਕੋਈ ਲੜਾਈ ਥੋੜੀ ਹੈ ਤੁਹਾਡੇ ਨਾਲ ਨਹੀਂ ਨਹੀਂ ਬੇਰਵਾਹ ਉਹ ਆਹ ਉਹ ਕਹਿੰਦੇ ਨੇ ਉਹ ਕਹਿੰਦੇ ਨੇ ਮੈਂ ਵੀ ਸਾਡੇ ਕਾਰ ਦੀਆਂ ਨਾਲ ਗੱਲ ਹੀ ਕੋਈ ਨਹੀਂ ਨੂੰ ਜੱਕ ਹੀ ਨਹੀਂ ਰਹੀ ਅੱਛਾ ਆਈ ਕਿਹੜੇ ਕਰਦੇ ਆ ਖਾਲ ਖਾਲੇ ਅੱਡਾ ਕਿਤੋਂ ਹਾਲ ਖਾਲਾ ਨੂੰ ਵੀ ਆਪਾਂ ਪਤਾ ਲੈਂਦੇ ਕੋਈ ਦੇਖੋ ਪੋਸਟ ਆਈ ਜੀ ਚੈਲਰ ਤਿਆਰ ਜਾ ਪੋਸਟ ਆਈ ਜੀ ਕਿ ਵੀ ਇਹਦੀ ਹਾਈਬ੍ਰਿਡ ਝੋਨਾ ਅਸੀਂ ਨਹੀਂ ਲੈਣਾ ਅੱਛਾ ਕਿਉਂਕਿ ਆਪਣੇ ਇਲਾਕੇ ਦਾ ਸਾਰਾ ਪਾਣੀ ਵਾਲਾ ਸਾਰਾ ਲੋਕ ਨੇ ਇਹੀ ਲਾਇਆ ਹੈ ਨਾ ਹੀ ਹੈ ਬੇਟਾ ਅੱਛਾ ਹਾਂਜੀ ਮੈਂ ਬੁਲਾ ਲੈਣੀ ਉਹਨਾਂ ਨੂੰ ਵੀ ਬੁਲਾ ਲੈਣੀ ਕਿੱਥੇ ਪੋਸਟ ਵਾਈ ਉਹਨਾਂ ਨੇ ਕੋਈ ਹਾਂਜੀ ਪਾਪ ਅੱਜ ਲਿਖ ਕੇ ਭੇਜਿਆ ਬੁਲਾ ਲੈਂਦੀ ਐ ਕੀ ਪ੍ਰੋਬਲਮ ਹੈ ਸੈਲਰ ਐਸੋਸੀਏਸ਼ਨ ਨੇ ਲਿਖ ਕੇ ਭੇਜਿਆ ਆਪਣੇ ਇੱਕ ਜਿਹੜੇ ਕਮੇਟੀ ਦੇ ਇੰਸਪੈਕਟਰ ਹੁੰਦੇ ਆ ਇਹਨਾਂ ਨੂੰ ਵੀ ਬਹਾਨੇ ਨਾਲ ਲਿਖਿਆ ਜੀ ਵੀ ਜਿਹੜਾ ਵੀ ਮਾਪਕੰਡਾ ਤੇ ਖੜਾ ਉਤਰੂਗਾ ਉਹੀ ਝੋਨਾ ਅਸੀਂ ਚੱਕਾਂਗੇ ਤੇ ਅਗਰ ਜਿਹੜਾ ਦੂਸਰਾ ਝੋਨਾ ਤੁਸੀਂ ਦੇਦੋਂਗੇ ਤਾਂ ਉਹ ਮੰਡੀਆਂ ਚੋਂ ਵੀ ਅਸੀਂ ਨਹੀਂ ਚੱਕਾਂਗੇ ਹਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਇੱਕ ਤਾਂ ਔਲਖ ਦੀ ਕੰਪਲੇਂਟ ਆ ਰਹੀ ਆ ਵੀ ਉੱਥੇ ਘੱਟਾ ਲਈ ਜਾਂਦੇ ਆ ਤਾਂ ਦੇਸੀ ਲਾਵਾਂਗੇ ਠੀਕ ਹੈ ਨਹੀਂ ਹਾਂ ਇਹ ਦੇਖ ਲਓ ਤੁਸੀਂ ਇੱਕ ਕਹਿੰਦੇ ਆ ਵੀ ਹਾਈਬ੍ਰਿਡ ਜੋ ਉਹਨਾਂ ਦੀ ਚੱਕਣਾ ਇਹ ਕਿ ਚੱਕਰ ਨਹੀਂ ਮੈਂ ਮਾਪ ਚਾਜਿਓ ਕਿشن ਚ ਆ ਚੁੱਕੀ ਆਪਾਂ ਲਾਵਾਂਗੇ ਹਾਂ ਹਾਈਬ੍ਰਿਡ ਦੀ ਕੋਈ ਰਿਪੋਰਟ ਹੈ ਰਟਨ ਨਿਯਮ ਦੀ ਵੀ ਨਹੀਂ ਲਾਉਣਾ ਆਪਾਂ ਅੱਛਾ ਆਪ ਹੀ ਕਰਿਆ ਹੋਇਆ ਉਹਨਾਂ ਨੇ ਹਾਂਜੀ ਚਲੋ ਕੁਝ ਇਸ ਤਰ੍ਹਾਂ ਦਾ ਹੋਇਆ ਬੰਦਸੀ ਚਲੋ ਠੀਕ ਹੈ ਬਾਕੀ ਮੜਾ ਜ ਹੈ ਜਿਹੜਾ ਅੱਗ ਦੇ ਮੁੱਦੇ ਤੇ ਪਰਾਲੀ ਦੇ ਤੇ ਵੈਸੇ ਤਾਂ ਆਪਣੇ ਚਲੋ ਗੱਠਾਂ ਵਾਲੀਆਂ ਫੈਕਟਰੀਆਂ ਹੈਗੀਆਂ ਆਹ ਬੀਜੀ ਘਰ ਬਣੇ ਜਿਹੜੇ ਵੀ ਲਗਭਗ ਬਹੁਤ ਘੱਟ 80% ਉਹ ਗੱਠਾਂ ਲਈ ਜਾਂਦੇ ਤੇ 20% ਅਸੀਂ ਵੀ ਸਾਰੇ ਜਿਹੜੇ ਸਾਡੇ ਨਾਲ ਜੁੜਿਆ ਸੀ ਇਹ ਕਹਿੰਦੇ ਵੀ ਜੇ ਤਾਂ ਜਮਾ ਮਜਬੂਰੀਆਂ ਤੇ ਪਾਲਾਂ ਵગેਰਾ ਸਾੜ ਕੇ ਪਾਲਾਂ ਜੇ 100 ਕਿੱਲੇ ਦੀਆਂ ਸਾੜ ਲਿਏ ਨਾ ਜੀ ਤੇ ਉਹਦੇ ਨਾਲ 1 ਕਿੱਲੇ ਦੀ ਪਰਾਲੀ ਜਿਹੜੀ ਰੀਪਰ ਮਾਰ ਕੇ ਸਾੜੀ ਉਹਦੇ ਬਰਾਬਰ ਕੁਝ ਨਹੀਂ ਇਹ ਨਹੀਂ ਕਿ ਤੁਸੀਂ ਵੀ ਅਫਸਰਾਂ ਨੂੰ ਆਖੋ ਕਿ ਜੇ ਕੋ 11 ਸਾਲ ਦਾ ਮਜਬੂਰੀ ਚੋਗੀ ਪਹਿਲੀ ਗੱਲ ਤਾਂ ਅਸੀਂ ਖੁਦ ਅਸੀਂ ਕਹਿੰਦੇ ਆ ਕਿ ਜਿੱਥੇ ਗੱਠਾਂ ਬਣਦੀਆਂ ਬਣਾਓ ਜੇ ਵੱਡੇ ਜ਼ਿੰਮੇਵਾਰ ਉਹਨਾਂ ਨੂੰ ਤਾਂ ਅਸੀਂ ਸਪੈਸ਼ਲ ਆਖਿਆ ਵੀ ਤੁਸੀਂ ਆਪਦੇ ਸੰਧ ਤੁਹਾਡੇ ਕੋਲੇ ਹੈਗੇ ਤੁਸੀਂ ਪਰਾਲੀ ਵਿੱਚ ਗਾਲੋ ਇਹ ਖਾਦ ਆਪਣੇ ਵਾਸਤੇ ਬਹੁਤ ਚੰਗੀ ਹੈ ਤੇ ਇੰਨੀ ਕੁ ਵੀ 5 4% ਜੇ ਹੁੰਦਾ ਤਾਂ ਉਹਦੇ ਤੇ ਤੁਸੀਂ ਵੀ ਮਾੜੇ ਅਫਸਰਾਂ ਨੂੰ ਕਹੋ ਵੀ ਇੰਨੀ ਕੁ ਰਹਿਣ ਲਈ ਰੱਖਣ ਉਹ ਪਸੰਦ ਨਾਲ ਰੀਪਰ ਨਾਲ ਜ਼ਿਆਦਾ ਪੰਜਾਂ ਦੀ ਜੀ ਉਹ ਤਾਂ ਜ਼ਿਆਦਾ ਹੁੰਦੀ ਹੈ ਜੀ ਜਿਹੜੇ ਰੀਪਰ ਆਣਾ ਉਹਦੇ ਵੈਸੇ ਪਾਵਨ ਦੇ ਵਿੱਚ ਚੈਨ ਚ ਰਹਿ ਜਿਹੜੀ ਮਗਰ ਮਸ਼ੀਨ ਨੇ ਉਹ ਬਣਾਈ ਹੁੰਦੀ ਰੇਲੈਂਡ ਦੀ ਉਤੋਂ ਤੱਕ ਪੱਤਿਆਂ ਦੀ ਹੁੰਦੀ ਉਹ ਬਾਦ ਦੀਆਂ ਗੰਗਨੋਂ ਮੈਂਟ ਜੀ ਖਤਮ ਹੋ ਚੁੱਕੇ ਉਹਨਾਂ ਦੀ ਬਤਾ ਉਹਦੇ ਨਾਲ ਜਿਹੜੇ ਸ਼ੋਲੇ ਕਸਾਣਾ ਜੀ 2 3 ਕਿੱਲੇ ਵਾਲੇ ਚ 4 ਕਿੱਲੇ ਉਹ ਮੇਰੇ ਕਿਸੇ ਭਰਾ ਕੋਲ ਜੀਰੋ ਡੈਲ ਮਾਰ ਕੇ ਉਹਦੇ ਨਾਲ ਉਹਦੇ ਗੱਲ ਵੀ ਕਰਨ ਤੇ ਕਿਉਂ ਉਹਦੇ ਤੋਂ ਹੋਰ ਤਾਂ ਸਿਸਟਮ ਹੁੰਦਾ ਨਹੀਂ ਜੀ ਤੇ ਜੇ ਆਪਾਂ ਦੂਜਾ ਵੱਡਾ ਸਿਸਟਮ ਲਾਵਾਂਗੇ ਤਾਂ ਤਾਂ 4000 ਰੁਪਿਆ ਮੰਗਦੀ ਆ ਉਹਦਾ ਕਿੱਲੇ ਜੀ ਇੱਕ ਬਜਾਈ ਬਜਾਈ ਦਾ ਤੇ ਹੁਣ 14 ਕਿਸਾਨ ਕੰਟਰੋਲ ਦੇ ਸਿਸਟਮ ਚਾਹ ਕੇ ਲਾਣਾ ਚਲੋ ਪਰ ਹੋਣੀ ਨਹੀਂ ਉਹ ਕਰ ਲੈ ਇਹ ਫੀਲ ਕਰਦਾ ਨਹੀਂ ਵਿਜਿਆ ਜਾਂਦਾ ਸਿਸਟਮ ਜੀ ਉਹ ਤੋਂ ਉਹ ਮਗਰ ਦੀ ਲੈਂਡ ਜੀ ਸਾਰੀ ਉਹਦੇ ਵਿੱਚ ਹੁੰਦਾ ਕੁਝ ਨਹੀਂ ਗਾ ਉੱਤੇ ਹੁੰਦੇ ਜੀ ਪੱਤੀ ਨਹੀਂ ਬਣੀ ਹੁੰਦੀ ਉਹ ਸਮਝ ਗਈ ਸਾਰਾ ਉਹ ਜਿਹੜੇ ਗੱਠਾ ਵਾਲੇ ਨੇ ਨਾ ਭੰਜੀ ਹਾਂਜੀ ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਕਪੈਸਿਟੀ ਆ ਜਿਵੇਂ ਮੈਂ ਮੈਂ ਬਣਾ ਲਿਆ ਆਪਦਾ ਸਾਧਨ ਗੱਠਾੜਾ ਵੀ ਮੈਂ ਥੋ 20000 ਤੋਂ ਵੱਧ ਗੱਠਾ ਨਹੀਂ ਲੈਣਾ ਉਹ ਕਹਿੰਦੇ ਸੀ ਸਾਡੀ ਰਿਕਵੈਸਟ ਵੀ ਵਧਾਓ 30000 ਰੁਪਏ ਸੀ ਹੋਰ ਬਣਨਾ ਅੱਛਾ ਹਾਂ ਬਿਲਰਾਂ ਵਾਲੇ ਨੂੰ ਸੱਦ ਦੋ ਨਾ ਇੱਕ ਵਾਰੀ ਉਹਨਾਂ ਨੂੰ ਮੈਡਾ ਕਰ ਲਓ ਤੁਸੀਂ ਉਹਨਾਂ ਦੀਆਂ ਮੁਸ਼ਕਲਾਂ ਜੇ ਥੋੜੀਆਂ ਹੱਲ ਹੋ ਜਾਣ ਤਾਂ ਫਿਰ 100% ਵੀ ਇਕੱਠਾ ਬਣ ਸਕਦੀਆਂ ਨੇ ਠੀਕ ਹੈ ਜੇ ਉਹਨਾਂ ਨੂੰ ਮਤਲਬ ਹੋਰ ਬਣਦਾ ਵੇਖਿਆ ਹਾਂਜੀ ਮਾਣ ਤਾਂ ਇਕੱਠਾ ਦਾ ਸਾਡੇ ਕੋਈ ਵੀ ਬਿਲ ਬਿਲ ਆਉਂਦੇ ਆਉਂਦੇ ਕਦੇ ਨਹੀਂ ਬਿਲ ਆਇਆ ਕੋਈ ਅੱਛਾ ਜਦੋਂ ਤੁਹਾਡਾ ਪਿੰਡ ਪੈਂਦਾ ਆਪਣੇ ਰਪਾਣਾ ਦੇ ਉੱਥੇ ਆਪਾਂ ਕਰਕੇ ਲੈ ਜਾਂਦੇ ਜੀ ਬਿਲਰ ਜਿਹੜੇ ਨੇ ਮਤਲਬ ਬਿਲਰ ਜਿਵੇਂ ਕਿਸਾਨਾਂ ਨਹੀਂ ਲੈ ਜੀ ਬਿਲਰ ਛੋਟੇ ਖੇਤਾਂ ਦੇ ਉਹ ਮੰਨ ਲੋ ਉੱਛਾ ਡੋਪਿੰਡਾਂ ਚਲਾਉਂਦੇ ਆਪਾਂ ਕਹਿ ਬਿਲਰਾਂ ਨਾਲ ਮੀਟਿੰਗ ਰੱਖ ਲੈਣੇ ਹਾਂਜੀ ਬਿਲਰਾਂ ਨਾਲ ਜਿਵੇਂ ਇਹ ਦਿੱਤਾ ਇਹੀ ਵੀ ਸਾਡੇ ਕੋਲ ਇੱਕ ਵੀ ਨਹੀਂ ਬਿਲਰ ਆਪੇ ਆ ਜਾਣਗੇ ਜੇ ਇਹਨਾਂ ਦਾ ਮਸਲਾ ਜਿਹੜਾ ਰਪਾਣਾ ਪੇਪਰ ਮਿਲਦਾ ਜਿਵੇਂ ਜਦੋਂ ਤੁਸੀਂ ਉਹਨਾਂ ਨੂੰ ਕਹਿ ਦਿਆ ਵੀ ਔਲ ਪਿੰਡ ਦੇ ਵਿੱਚੋਂ हां ਤੁਸੀਂ ਆਪਦੇ ਬਣਾ ਕੇ ਜਿਹੜੇ ਕੈਪੈਸਿਟੀ ਲੈਨੇ ਹੋ ਇੱਥੋਂ ਵੀ ਲਾਓ ਤਾਂ ਆਪੇ ਜਦੋਂ ਉਹਨਾਂ ਨੇ ਲੈਫਟ ਕੀਤਾ ਤਾਂ ਬਿਲਰ ਵਾਲੇ ਨੂੰ ਆਉਣਾ ਹੀ ਪਊਗਾ। ਠੀਕ ਹੈ। ਨਹੀਂ ਨੇੜੇ ਪੈਂਦਾ ਜੀ ਕੋਈ ਨਹੀਂ ਮੈਂ ਕਰ ਲੈਂਦਾ ਮੀਟਿੰਗ ਕਰ ਲੈਂਦਾ ਥੋੜੇ ਰਹਿ ਲੈ 2 ਕਿੱਲੇ 2 ਕਿੱਲੇ ਵਾਲੇ ਜਿਹੜੇ ਛੱਡ ਜਾਂਦੇ ਜਾਂ ਬਣਾ ਕੇ ਛੱਡਦੇ ਦਿੰਦੇ ਨਾ ਚੱਗੀ ਹੁੰਦੀ ਹੈ। ਉਹ ਗੱਲ ਕਰਦੇ ਸਾਡੇ ਖੇਤ ਹੁੰਦੇ ਉੱਥੇ ਨਹੀਂ ਪਹੁੰਚਦੇ ਜੀ ਉਤਾਲਾ ਨਹੀਂ ਨਿਕਲਦਾ ਮੁਰਕੀਓ। ਹਾਂ ਉਹਨਾਂ ਨਾਲ ਮੀਟਿੰਗ ਹੀ ਰੱਖ ਲਓ ਜੀ ਸਾਡੇ ਸਾਬ ਤੇ ਜਿਹੜਾ ਨਕਰੂ ਇਹ ਵੀ ਕਰਦੇ। ਮੈਂ ਮੈਂ ਤਾਂ ਆਖ ਦਿੱਤਾ ਜੰਗੂ ਆਪਾਂ ਸਿਰ ਤੇ ਉਹਦੇ ਸਿੱਧਾ ਮੂਹਰ ਕਰਤਦਾਰੀ ਵਿਸ਼ੇਸ਼ ਨੂੰ ਮੈਂ ਤਾਂ ਅਖੀਰ ਪਈ ਜਾ ਰਿਹਾ ਨਹੀਂ ਕੋਈ ਕੋਈ ਪ੍ਰੋਪੋਜ਼ੀਸ਼ਨ ਕਰਨਾ ਹੀ ਆਦੇ ਹੁੰਦਾ ਆਪਾਂ ਦਾ ਮੂਨਾ ਫਾਇਦਾ ਵਾਤ ਤਾਂ ਤਾਂ ਹੈ ਕਿ ਮੈਂ 2 ਲੱਖ ਅਟਾ ਚੁੱਕਣਾ 2 ਲੱਖ ਕਿਸ਼ਤ ਹੈ ਉਹ ਮੈਂ ਥਲਾ ਜਿਹੜੀ ਤੂੰ ਮੈਸੇਜ ਕੀਤਾ ਸੀ ਉਹ ਮੈਂ ਕਹਿਤਾ ਕਹਿਤਾ ਗਿਆ ਉਹ ਹੋ ਜਾ ਕੋਈ ਵੱਤ ਨਹੀਂ ਵੱਤ ਕਰੀ ਚਲ ਜਿ ਆਉਂਗੀ ਤਾਂ ਮੌਕੇ ਤੇ ਦਾੜਾ ਜੂਤ ਹੋਈ ਮੈਂ ਨੇ ਕਾਟਾ ਲੈਰੇ ਵੱਲੋਂ ਤਾਂ ਸਖਤ ਕਾਰਵਾਈ ਹੋਊਗੀ ਜੇ ਪੰਗਾ ਲੈਣਾ ਤਾਂ ਲਈ ਜਾਣਾ ਠੀਕ ਹੈ ਸਬੂਤ ਅਸੀਂ ਲਿਆ ਕੇ ਦਿਵਾਵਾਂਗੇ ਤੁਸੀਂ ਦੱਸਦੇ ਹੋ ਮੈਨੂੰ ਕਿੱਥੇ ਕਰੀਏ ਉਹ ਸਾਡੇ ਮਨਕੀ ਲੋਗ ਜੀ ਨਹੀਂ ਨਹੀਂ ਉਹ ਸਾਰੇ ਬੜਾ ਜ਼ਿੰਮੇਵਾਰ ਨੂੰ ਸਾਡੇ ਨਹੀਂ ਫਿਰ ਫਿਰ ਅਸੀਂ ਹੁਣ ਆਪਣੀ ਸ਼ਕਤੀ ਨਾਲ ਇਹਨਾਂ ਨਾਲ ਫਿਰ ਉਹ ਸ਼ੌਂਗਾ ਉਹ ਸਾਰੇ ਆਹ ਸਬੂਤ ਤਾਂ ਅਸੀਂ ਲਿਆ ਕੇ ਦੇਣੇ ਆ ਹਾਂ ਤੁਸੀਂ ਦੱਸੋ ਸਾਨੂੰ ਹਾਂ ਜੀ ਜੀ ਮੈਂ ਨਾ ਤੈਨੂੰ ਨਾ ਬੋਤੋ ਨਾ ਸੱਟਾ ਦਵਾਵਾਂ ਮੈਂ ਹਾਂ ਅਰਜੁਨ ਦਾ ਮੋਟੇ ਜਿਹੜੀ ਮਾਰਕੀਟ ਕਮੇਟੀ ਨੇ 15 ਕੱਢਿਆ ਹਾਂ ਹੋਰ ਦੋ ਤਿੰਨ ਮਿਸ਼ਨਾ ਬੋ ਬਿੱਕਿਆ ਕੋਈ 14 ਕੱਢਦੇ ਕੋਈ 17 ਕੱਢਦੇ ਕੱਲ ਇੱਕ ਆਇਆ ਸੀਗਾ ਸ਼ੈਗਰ ਵਾਲਾ ਹੂੰ ਉਹਨੇ 19 ਕੱਢਿਆ ਮੋਟੇ ਆਪ ਦੀ ਜਿੰਦਾ ਉਹ ਕਹਿੰਦਾ ਮੈਂ ਗਾਰਡਨੋਂ ਦਾ ਹਾਲਾਂਕਿ 125 ਸ਼ੈਦ ਪੀਆਰ ਜੀ ਹੁੰਦਾ ਪੀਆਰ ਕਿੱਥੇ ਕਿਹੜੀ ਮੰਡੀ ਚ ਮਰੋੜੀ ਅੱਛਾ ਕੁੱਤਿਆਂ ਵਾਲੇ ਪਿੰਡ ਤੋਂ ਆਇਆ ਅੱਛਾ ਮੇਰੀ ਆੜ ਤੋਂ ਤਾਂ ਹੈ ਨਹੀਂ ਵੈਸੇ ਮੈਂ ਕਲਵੰਤ ਸਿੰਘ ਨਾਮ ਦੀ ਆੜ ਤੋਂ ਦੇ ਸੱਟਿਆ ਹੋਇਆ ਅੱਛਾ ਤੇ ਵਿੱਚ ਮਾਸਟਰ ਉਹ ਹੁਣ ਜਵਾਬ ਦੇ ਗਿਆ ਸ਼ਰਵ ਵਾਲਾ ਕਹਿੰਦਾ ਮੈਂ ਨਹੀਂ ਚੱਕਦਾ ਪੰਦਰਾਂ ਦਾ ਮੁਸੀ ਜਾਂ ਇਨਸਪੈਕਟਰ ਨੂੰ ਕੋ ਲੋਨ ਪਲੀਜ਼ ਲੈ ਕੇ ਇੱਕ ਤਾਂ ਬੀਬੀ ਜੀ ਜਿਹੜੀ ਗੱਲ ਹੈ ਨਾ ਜਿਹੜਾ ਸ਼ਰਦਾਂ ਵਾਲਾ ਕਾਰਡ ਮੈਂ ਫਿਰ ਉਹਨੂੰ ਇਹ ਕਿਸੇ ਨੂੰ ਕਹਿ ਦੇ ਜੀ ਇਹ ਲਿੰਕ ਕਰੋ ਕਿੰਨੇ ਨੰਬਰ ਦੇ ਗਾਂ ਦੇ ਸੱਟਿਆ ਹੋਇਆ ਕਾਲ ਪੁਲਿਸ ਨੰਬਰ ਨੰਬਰ 633 ਨੰਬਰ ਇਕ ਦਕਸ਼ਣਾ 3 ਨੰਬਰ ਦੇ ਗਾੜੀ ਅਟੈਚਡ ਇੱਕ ਦਾ ਜੀ 129 ਨੰਬਰ ਤੇ ਦੇਖੋ ਕਿਹੜਾ ਸ਼ੈਲਰ ਅਟੈਚਡ ਐਕਸ 129 ਨੰਬਰ ਉਹਨਾਂ ਮੁੰਡਾ ਆ ਮੇਰੇ ਕੋਲੇ ਉਹੀ ਕਾਟਦਾ ਹੀ ਚੱਕਰ ਆ ਕਾਟ ਮੰਗੀ ਜਾਂਦੇ ਆ 129 ਨੰਬਰ ਤੇ ਸ਼ੈਲਰ ਕਿਹੜਾ ਅਟੈਚਡ ਹੈ ਹਾਂ ਜੀ ਦੁਕਾਨ ਦੁਕਾਨ ਦਾ ਨੰਬਰ ਜੀ 129 ਦੁਕਾਨ ਦਾ ਨੰਬਰ ਆ ਫਿਰ ਇਹਨਾਂ ਤੇ ਕਾਰਵਾਈ ਕਰੋ ਦੇਖ ਕੇ ਗਾਮਨ ਕਰੋ ਪਹਿਲਾਂ ਤੇ ਕੀ ਜ਼ਰਾ ਮੌਇਸਚਰ ਵਧ ਦੱਸ ਕੇ ਤੇ ਬਾਅਦ ਚ ਕੱਟ ਕਰਤਾ ਇੱਕ ਮੜੀ ਜੀ ਇਹ ਜੀ ਮੈਨੂੰ ਖਦਾਇਤ ਕਰੋ ਵੀ ਸ਼ੈਲਰ ਵਾਲੇ ਆਪਦੇ ਲਿਆ ਹੀ ਨਹੀਂ ਸਕਦੇਗੇ ਮੌਇਸਚਰ ਮਸ਼ੀਨ ਸ਼ੈਲਰ ਵਾਲੇ ਲਿਆ ਨਹੀਂ ਸਕਦੇ ਜਿੱਥੇ ਕੀਤਾ ਹੋਇਆ ਜਿੱਥੇ ਕਰਦੇ ਉੱਥੇ ਪੂਰਾ ਕਰਦੇ ਆ ਜੀ ਹਾਂ ਬੈਕ ਵੀ ਹੋ ਗਿਆ ਆਪਣਾ ਕੋਈ ਨਾ ਬੈਕ ਮੈਂ ਇੱਥੇ ਵੀ ਦਿੱਕਤ ਹੋਈ ਮੈਨੂੰ ਦੱਸ ਦਿਓ ਮੈਂ ਸਖਤ ਕਰਾਂ ਧੰਨਵਾਦੀ ਬੈਗ ਜੀ ਇਹ ਦੰਨੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀ ਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027